ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਪਿਛਲੇ ਤਿੰਨ ਸਾਲਾਂ ਵਿੱਚ ਖੇਲੋ ਇੰਡੀਆ ਸਕੀਮ ਤਹਿਤ ਬਜਟ ਦੀ ਵੰਡ ਅਤੇ ਫੰਡਾਂ ਦੀ ਅਸਲ ਵਰਤੋਂ ਬਾਰੇ ਪੁੱਛੇ ਗਏ ਇੱਕ ਸਵਾਲ ਦੇ ਜਵਾਬ ਵਿੱਚ ਯੁਵਕ ਮਾਮਲੇ ਅਤੇ ਖੇਡ ਮੰਤਰੀ ਅਨੁਰਾਗ ਸਿੰਘ ਠਾਕੁਰ ਨੇ ਜਵਾਬ ਦਿੱਤਾ ਕਿ ਇਸ ਮੰਤਰਾਲੇ ਵੱਲੋਂ ਫੰਡਾਂ ਦੀ ਵੰਡ ਸਕੀਮ ਅਨੁਸਾਰ ਕੀਤੀ ਜਾਂਦੀ ਹੈ, ਨਾ ਕਿ ਰਾਜ ਜਾਂ ਯੂਟੀ ਵਾਰ। ਅਰੋੜਾ ਨੇ ਰਾਜ ਸਭਾ ਦੇ ਹਾਲ ਹੀ ਵਿੱਚ ਸਮਾਪਤ ਹੋਏ ਅੰਤਰਿਮ ਬਜਟ ਸੈਸ਼ਨ ਵਿੱਚ ਸਵਾਲ ਪੁੱਛਿਆ ਸੀ। ਇੱਕ ਬਿਆਨ ਵਿੱਚ ਉਹਨਾਂ ਨੇ ਕਿਹਾ ਕਿ ਮੰਤਰੀ ਨੇ ਪਿਛਲੇ ਤਿੰਨ ਸਾਲਾਂ ਵਿੱਚ ਚਾਲੂ ਵਿੱਤੀ ਸਾਲ ਵਿੱਚ ਖੇਲੋ ਇੰਡੀਆ ਸਕੀਮ ਤਹਿਤ ਅਲਾਟ ਕੀਤੇ ਅਤੇ ਵਰਤੇ ਗਏ ਫੰਡਾਂ ਦੇ ਵੇਰਵੇ ਵੀ ਪ੍ਰਦਾਨ ਉਹਨਾਂ ਕੀਤੇ। ਉਹਨਾਂ ਕਿਹਾ ਕਿ ਮੰਤਰੀ ਵੱਲੋਂ ਦਿੱਤੇ ਵੇਰਵਿਆਂ ਅਨੁਸਾਰ ਖੇਲੋ ਇੰਡੀਆ ਸਕੀਮ ਤਹਿਤ ਵਿੱਤੀ ਸਾਲ ਦੋ ਹਜ਼ਾਰ ਤੇਈ ਚੌਵੀ ਲਈ ਅੱਠ ਸੌ ਅੱਸੀ ਕਰੋੜ ਰੁਪਏ ਸੋਧਿਆ ਹੋਇਆ ਅਨੁਮਾਨ ਅਲਾਟ ਕੀਤਾ ਗਿਆ ਸੀ, ਪਰ ਇਕੱਤੀ ਜਨਵਰੀ ਦੋ ਹਜ਼ਾਰ ਚੌਵੀ ਤੱਕ ਅਸਲ ਖਰਚਾ ਚਾਰ ਸੌ ਤਰਵੰਜਾ ਪੁਆਇੰਟ ਛੱਬੀ ਕਰੋੜ ਰੁਪਏ ਸੀ। ਪਿਛਲੇ ਸਾਲਾਂ ਲਈ ਅਲਾਟ ਕੀਤੇ ਫੰਡਾਂ ਦਾ ਆંકੜਾ ਇਸ ਤਰ੍ਹਾਂ ਹੈ: ਛੇ ਸੌ ਕਰੋੜ ਰੁਪਏ ਦੋ ਹਜ਼ਾਰ ਬਾਈ ਤੇਈ, ਅੱਠ ਸੌ ਉਣਹੱਤਰ ਕਰੋੜ ਰੁਪਏ ਦੋ ਹਜ਼ਾਰ ਇੱਕੀ ਬਾਈ ਅਤੇ ਤਿੰਨ ਸੌ ਅਠਾਈ ਪੁਆਇੰਟ ਸਤੱਤਰ ਕਰੋੜ ਰੁਪਏ ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਇੱਕੀ। ਅਸਲ ਖਰਚੇ ਦੇ ਵੇਰਵੇ ਇਸ ਪ੍ਰਕਾਰ ਹਨ: ਪੰਜ ਸੌ ਛਿਆਨਵੇਂ ਪੁਆਇੰਟ ਤੀਹ ਕਰੋੜ ਰੁਪਏ ਦੋ ਹਜ਼ਾਰ ਬਾਈ ਤੇਈ ਰੁਪਏ, ਸੱਤ ਸੌ ਚੌਂਹਠ ਪੁਆਇੰਟ ਉਨੱਤੀ ਕਰੋੜ ਰੁਪਏ ਦੋ ਹਜ਼ਾਰ ਇੱਕੀ ਬਾਈ ਅਤੇ ਦੋ ਸੌ ਅਠਾਈ ਪੁਆਇੰਟ ਛੇ ਕਰੋੜ ਰੁਪਏ ਹਨ।